ਤਾਂ ਦੋ ਸਕੇ ਭਰਾਵਾਂ ਨੇ ਖੁਦਕੁਸ਼ੀ ਕੀਤੀ ਹੈ। ਖੁਦਕੁਸ਼ੀ ਕਰਨ ਤੋਂ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਬਣਾਈ। ਵੀਡੀਓ ਦੇ ਵਿੱਚ ਉਹਨਾਂ ਨੇ ਕਾਰਨ ਦੱਸਿਆ ਕਿ ਅਸੀਂ ਖੁਦਕੁਸ਼ੀ ਕਿਉਂ ਕਰ ਰਹੇ ਹਾਂ। ਤਾਂ ਉਹਨਾਂ ਨੇ ਵੀਡੀਓ ਦੇ ਵਿੱਚ ਕਾਰਨ ਦੱਸ ਕੇ ਫਿਰ ਜ਼ਹਿਰ ਖਾ ਲਈ। ਜ਼ਹਿਰ ਖਾ ਕੇ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤਾਂ ਦੋ ਸਕੇ ਭਰਾ ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਹੈ, ਖੁਦਕੁਸ਼ੀ ਕਰਨ ਤੋਂ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਬਣਾਈ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਕਾਰਨ ਦੱਸਿਆ। ਵੀਡੀਓ ਦੇ ਵਿੱਚ ਕਾਰਨ ਦੱਸਿਆ ਕਿ ਸਾਡੇ ਉੱਪਰ ਚੋਰੀ ਦਾ ਇਲਜ਼ਾਮ ਲਗਾਇਆ ਗਿਆ ਹੈ। ਚੋਰੀ ਦੇ ਇਲਜ਼ਾਮ ਦੇ ਚਲਦੇ ਸਾਡੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਆ ਜਿਹੜੀ ਉਹ ਵੀ ਕੀਤੀ ਗਈ ਹੈ। ਤੇ ਇਹਨਾਂ ਦੋਵੇਂ ਸਕੇ ਭਰਾਵਾਂ ਨੇ ਦੱਸਿਆ ਕਿ ਅਸੀਂ ਟਰੱਕ ਚਲਾਉਂਦੇ ਆ, ਮਾਲ ਲੈ ਕੇ ਅਸੀਂ ਹੁਸ਼ਿਆਰਪੁਰ ਗਏ ਹੋਏ ਸੀ, ਤਾਂ ਜਦੋਂ ਹੁਸ਼ਿਆਰਪੁਰ ਤੋਂ ਵਾਪਸ ਲੁਧਿਆਣੇ ਆਏ ਤਾਂ ਲੁਧਿਆਣੇ ਅਸੀਂ ਆਪਣਾ ਟਰੱਕ ਖੜਾਇਆ ਤੇ ਉੱਥੇ ਅਸੀਂ ਸੌਂ ਗਏ। ਤਾਂ ਜਦੋਂ ਅਸੀਂ ਸੁੱਤੇ ਪਏ ਸੀ ਤਾਂ ਟਰੱਕ ਦੇ ਵਿੱਚੋਂ ਪੈਂਹਠ ਹਜ਼ਾਰ ਰੁਪਏ ਚੋਰੀ ਹੋ ਗਏ ਤੇ ਜਿਹੜਾ ਟਰੱਕ ਦਾ ਮਾਲਕ ਸੀ ਉਸਨੇ ਸਾਡੇ ਉੱਪਰ ਹੀ ਪੈਂਹਠ ਹਜ਼ਾਰ ਰੁਪਏ ਚੋਰੀ ਕਰਨ ਦੇ ਇਲਜ਼ਾਮ ਲਗਾਏ ਤੇ ਚੋਰੀ ਕਰਨ ਦੇ ਇਲਜ਼ਾਮ ਲਗਾ ਕੇ ਸਾਡੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਜਿਹੜੀ ਉਹ ਕੀਤੀ ਗਈ। ਤਾਂ ਇਹ ਕਾਰਨ ਦੱਸ ਕੇ ਇਹਨਾਂ ਦੋ ਸਕੇ ਭਰਾਵਾਂ ਨੇ ਖੁਦਕੁਸ਼ੀ ਕੀਤੀ ਹੈ। ਇਹਨਾਂ ਦੋ ਸਕੇ ਭਰਾਵਾਂ ਨੇ ਵੀਡੀਓ ਦੇ ਵਿੱਚ ਇਹ ਗੱਲ ਵੀ ਕਹੀ ਹੈ ਕਿ ਅਸੀਂ ਜਿੱਥੇ-ਜਿੱਥੇ ਵੀ ਕੰਮ ਕੀਤਾ ਹੈ ਤਾਂ ਉਹਨਾਂ ਦਾ ਮਾਲਕ ਸਾਡੇ ਉੱਤੇ ਉਂਗਲ ਵੀ ਨਹੀਂ ਚੁੱਕ ਸਕਦਾ, ਕੋਈ ਵੀ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਅਸੀਂ ਚੋਰੀ ਕੀਤੀ ਹੈ। ਤਾਂ ਅਸੀਂ ਚੋਰ ਪਹਿਲਾਂ ਵੀ ਨਹੀਂ ਸੀ ਤੇ ਚੋਰ ਹੁਣ ਵੀ ਨਹੀਂ ਆ। ਤਾਂ ਇਹਨਾਂ ਦੋਵੇਂ ਭਰਾਵਾਂ ਨੇ ਇਹ ਗੱਲ ਵੀ ਕਹੀ ਹੈ ਕਿ ਜਿਹੜੇ ਪੈਂਹਠ ਹਜ਼ਾਰ ਚੋਰੀ ਕਰਨ ਦੇ ਇਲਜ਼ਾਮ ਸਾਡੇ ਉੱਪਰ ਲੱਗੇ ਨੇ ਤਾਂ ਅਸੀਂ ਕਿੱਥੋਂ ਦੇ ਦਈਏ, ਕਿਉਂਕਿ ਸਾਨੂੰ ਦਬਕੇ ਮਾਰੇ ਜਾ ਰਹੇ ਨੇ ਕਿ ਸਾਨੂੰ ਪੈਸੇ ਵਾਪਸ ਦਿਓ, ਸਾਡੇ ਕੋਲ ਤਾਂ ਇੰਨੇ ਪੈਸੇ ਹੀ ਨਹੀਂ, ਅਸੀਂ ਤਾਂ ਘੱਟ ਤਨਖਾਹ ਦੇ ਉੱਪਰ ਕੰਮ ਕਰਕੇ ਗੁਜ਼ਾਰਾ ਕਰਦੇ ਹਾਂ। ਤਾਂ ਇਹ ਕਾਰਨ ਦੱਸ ਕੇ ਇਹਨਾਂ ਦੋ ਸਕੇ ਭਰਾਵਾਂ ਨੇ ਖੁਦਕੁਸ਼ੀ ਕੀਤੀ ਹੈ ਤੇ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਇਹਨਾਂ ਦੋ ਸਕੇ ਭਰਾਵਾਂ ਨੇ ਚੋਰੀ ਕੀਤੀ ਸੀ। ਤਾਂ ਹੁਣ ਜਿਹੜੇ ਇਹ ਦੋ ਸਕੇ ਭਰਾ ਸੀ ਜਿਨ੍ਹਾਂ ਨੇ ਵੀਡੀਓ ਬਣਾਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਉੱਪਰ ਝੂਠਾ ਇਲਜ਼ਾਮ ਲਗਾਇਆ ਗਿਆ ਹੈ, ਅਸੀਂ ਟਰੱਕ ਦੇ ਵਿੱਚ ਸੁੱਤੇ ਪਏ ਸੀ ਤਾਂ ਉਸ ਸਮੇਂ ਟਰੱਕ ਦੇ ਵਿੱਚੋਂ ਪੈਸੇ ਨਿਕਲੇ ਨੇ, ਜਦਕਿ ਅਸੀਂ ਪੈਸਿਆਂ ਨੂੰ ਹੱਥ ਵੀ ਨਹੀਂ ਲਾਇਆ, ਅਸੀਂ ਤਾਂ ਇਕੱਠੇ ਕਦੇ ਪੈਂਹਠ ਹਜ਼ਾਰ ਰੁਪਏ ਦੇਖੇ ਵੀ ਨਹੀਂ ਸੀ। ਤਾਂ ਇਹ ਗੱਲ ਹੈ ਜਿਹੜੀ ਇਹਨਾਂ ਦੋਵੇਂ ਸਕੇ ਭਰਾਵਾਂ ਦੇ ਵੱਲੋਂ ਬਕਾਇਦਾ ਵੀਡੀਓ ਬਣਾ ਕੇ ਕਹੀ ਗਈ ਹੈ ਤੇ ਇਹਨਾਂ ਨੇ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਕਿਹਾ ਕਿ ਸਾਡੇ ਉੱਪਰ ਚੋਰੀ ਦੇ ਇਲਜ਼ਾਮ ਲਗਾ ਕੇ ਸਾਡੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਹੁਣ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਇਸ ਵੀਡੀਓ ਦੇ ਵਿੱਚ ਇਹਨਾਂ ਦੋਵੇਂ ਸਕੇ ਭਰਾਵਾਂ ਦੇ ਵੱਲੋਂ ਵੀ ਲਗਾਈ ਗਈ ਹੈ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਇਨਸਾਫ ਦੀ ਮੰਗ ਹੈ ਜਿਹੜੀ ਉਹ ਕੀਤੀ ਗਈ ਹੈ, ਕਿਉਂਕਿ ਦੋ ਸਕੇ ਭਰਾਵਾਂ ਨੇ ਖੁਦਕੁਸ਼ੀ ਕੀਤੀ ਹੈ। ਖੁਦਕੁਸ਼ੀ ਦਾ ਕਾਰਨ ਇੱਕ ਵੀਡੀਓ ਦੇ ਵਿੱਚ ਦੱਸਿਆ ਗਿਆ। ਪਹਿਲਾਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਇਹਨਾਂ ਨੇ ਇੱਕ ਵੀਡੀਓ ਬਣਾਈ ਤੇ ਉਸ ਵੀਡੀਓ ਦੇ ਵਿੱਚ ਪੂਰਾ ਕਾਰਨ ਦੱਸਿਆ ਕਿ ਅਸੀਂ ਖੁਦਕੁਸ਼ੀ ਕਰ ਕਿਉਂ ਰਹੇ ਹਾਂ, ਕੀ ਸਾਡੇ ਨਾਲ ਹੋਇਆ ਸੀ, ਕਿਉਂ ਸਾਡੀ ਕੁੱਟਮਾਰ ਜਿਹੜੀ ਉਹ ਕੀਤੀ ਗਈ ਸੀ। ਤਾਂ ਇਹ ਪਾਤੜਾਂ ਦਾ ਪਿੰਡ ਹੈ ਨਿਆਲ, ਜਿੱਥੇ ਦੋ ਸਕੇ ਭਰਾਵਾਂ ਨੇ ਖੁਦਕੁਸ਼ੀ ਕੀਤੀ ਹੈ ਤੇ ਇਲਜ਼ਾਮ ਇਹ ਲੱਗੇ ਸੀ ਕਿ ਇਹਨਾਂ ਦੋਵੇਂ ਸਕੇ ਭਰਾਵਾਂ ਨੇ ਚੋਰੀ ਕੀਤੀ ਹੈ। ਟਰੱਕ ਚਲਾਉਂਦੇ ਸੀ ਦੋਵੇਂ ਸਕੇ ਭਰਾ ਤੇ ਟਰੱਕ ਦੇ ਮਾਲਕ ਨੇ ਇਹਨਾਂ ਦੇ ਉੱਪਰ ਚੋਰੀ ਦਾ ਇਲਜ਼ਾਮ ਆ ਜਿਹੜਾ ਉਹ ਲਗਾਇਆ। ਤਾਂ ਪੀੜਤ ਪਰਿਵਾਰ ਨੇ ਟਰੱਕ ਮਾਲਕ ਦੇ ਉੱਪਰ ਇਲਜ਼ਾਮ ਲਗਾਇਆ ਕਿ ਸਾਡੇ ਦੋਵੇਂ ਮੁੰਡਿਆਂ ਦੀ ਬੁਰੇ ਤਰੀਕੇ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਹੈ। ਬਕਾਇਦਾ ਕੁੱਟਮਾਰ ਦਾ ਜ਼ਿਕਰ ਆ ਜਿਹੜਾ ਉਹ ਵੀ ਇਸ ਵੀਡੀਓ ਦੇ ਵਿੱਚ ਇਹਨਾਂ ਦੋ ਸਕੇ ਭਰਾਵਾਂ ਦੇ ਵੱਲੋਂ ਕੀਤਾ ਗਿਆ ਕਿ ਸਾਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਤੇ ਅਸੀਂ ਦੁਖੀ ਹੋ ਕੇ ਇਹ ਖੌਫਨਾਕ ਕਦਮ ਚੁੱਕ ਰਹੇ ਹਾਂ।